ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜੰਗਬੰਦੀ ਹੋ ਗਈ। ਜੰਗਬੰਦੀ ਤੋਂ ਬਾਅਦ ਲਗਾਤਾਰ ਚਰਚਾ ਚੱਲ ਰਹੀ ਹੈ, ਕੌਣ ਜਿੱਤਿਆ ਲੜਾਈ? ਪਾਕਿਸਤਾਨ ਜਿੱਤਿਆ, ਹਿੰਦੁਸਤਾਨ ਜਿੱਤਿਆ? ਜੰਗਬੰਦੀ ਤਾਂ ਅਮਰੀਕਾ ਨੇ ਕਰਾਤੀ, ਟਰੰਪ ਸਾਹਿਬ ਨੇ ਜੰਗਬੰਦੀ ਕਰਾਤੀ ਤੇ ਕ੍ਰੈਡਿਟ ਲੈ ਲਿਆ, ਪਰ ਮੋਦੀ ਸਾਹਿਬ ਨੂੰ ਫਸਾਤਾ। ਹੁਣ ਉਹ ਕਹਿੰਦੇ ਵੀ ਅਸੀਂ ਕਸ਼ਮੀਰ ਦੀ ਵੀ ਗੱਲ ਕਰਨੀ ਹੈ। ਮਤਲਬ ਕਿ ਅੱਤਵਾਦ ਤੋਂ ਗੱਲ ਸ਼ੁਰੂ ਹੀ ਕਸ਼ਮੀਰ ਤੱਕ ਪਹੁੰਚ ਗਈ। ਤੇ ਕਦੇ ਸੋਚਿਆ ਨਹੀਂ ਸੀ ਜਿਹੜੇ ਅਸੀਂ ਕਿ ਤੀਸਰਾ ਬੰਦਾ, ਸਾਡੇ ਤੀਸਰਾ ਦੇਸ਼ ਇਸ ਤਰ੍ਹਾਂ ਕਰੇਗਾ ਸਾਡੇ ਨਾਲ। ਇਹ ਵੀ ਗੱਲ ਕਰਦੇ ਹਾਂ ਇਸ ਵੀਡੀਓ 'ਚ ਆਪਾਂ। ਨਾਲੇ ਅਗਲੀ ਗੱਲ ਕਰਨੀ ਹੈ, ਆ ਜਿਹੜੀ ਗੱਲ ਮੈਂ ਸ਼ੁਰੂ 'ਚ ਕੀਤੀ ਸੀ, ਜਿੱਤਿਆ ਕੌਣ? ਪਾਕਿਸਤਾਨ ਨੇ ਤਾਂ ਆਪਦੇ ਜਿੱਤ ਦੇ ਜਸ਼ਨ ਮਨਾਉਣੇ ਸ਼ੁਰੂ ਕਰਤੇ। ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਨਵਾਜ਼ ਸ਼ਰੀਫ ਨੇ ਤਾਂ ਭਾਸ਼ਣ ਦਿੱਤਾ ਔਰ ਧੰਨਵਾਦ ਵੀ ਕੀਤਾ ਟਰੰਪ ਦਾ, ਚੀਨ ਦਾ ਔਰ ਦੂਜੇ ਪਾਸੇ ਆਪਣੇ ਸਾਰੇ ਨਵਾਜ਼ ਸ਼ਰੀਫ ਦਾ, ਆਪਣੇ ਤਿੰਨੇ ਜਿਹੜੇ ਸੈਨਾ ਦੇ ਉਹਨਾਂ ਦੇ ਮੁਖੀ ਨੇ ਉਹਨਾਂ ਦਾ। ਉਹ ਤਾਂ ਕਹਿੰਦਾ ਵੀ ਜਸ਼ਨ ਮਨਾਓ ਔਰ ਜਸ਼ਨ ਮਨਾਇਆ ਵੀ ਜਾ ਰਿਹਾ, ਵੱਡੇ ਵੱਡੀਆਂ ਰੈਲੀਆਂ, ਜਲੂਸ ਕੱਢੇ ਜਾ ਰਹੇ ਨੇ ਔਰ ਗਾਣੇ ਚੱਲ ਰਹੇ ਨੇ ਉਹਨਾਂ ਦੇ ਤਾਂ ਉੱਥੇ ਜਿਹੜੇ ਚੈਨਲਾਂ ਤੇ, "कहा था ना टकराना मत, कहा था ना आज़माना मत, तूने उनको ललकारा है, इन्हें अल्लाह का सहारा है", ਇਹ ਵੀ ਚੱਲ ਰਿਹਾ। ਔਰ ਦੂਜੇ ਪਾਸੇ ਆਪਣੇ ਵਾਲੇ ਕਿਹੜਾ ਘੱਟ ਨੇ, ਉਹ ਵੀ ਲੱਗੇ ਹੋਏ ਨੇ ਕਿ ਆਖਰ ਝੁਕਾ ਦਿਆ, ਪਾਕਿਸਤਾਨ ਝੁਕਿਆ, ਆਪਣੀਆਂ ਸ਼ਰਤਾਂ ਤੇ ਸੀਜ਼ ਫਾਇਰ ਕੀਤਾ। ਹਾਲੇ ਤਾਂ ਇਹ ਵੀ ਨਹੀਂ ਪਤਾ ਲੱਗਾ ਸ਼ਰਤਾਂ ਕਿਹੜੀਆਂ ਨੇ, ਲੇਕਿਨ ਮੀਡੀਆ ਦੀ ਜੰਗ। ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਜੰਗਬੰਦੀ ਹੋ ਗਈ, ਸੀਜ਼ ਫਾਇਰ ਹੋ ਗਿਆ, ਪਰ ਮੀਡੀਆ ਦਾ ਸੀਜ਼ ਫਾਇਰ ਕਦੋਂ ਹੋਊਗਾ, ਇਹ ਤੇ ਵੀ ਗੱਲ ਕਰਦੇ ਹਾਂ ਆਪਾਂ। ਤੇ ਨਾਲ ਇਹ ਗੱਲ ਕਰਨੀ ਹੈ ਕਿ ਟਰੰਪ ਸਾਹਿਬ ਜਿਵੇਂ ਹੁਣ ਕਸ਼ਮੀਰ ਦਾ ਮਸਲਾ ਉਠਾ ਲਿਆ, ਜਿਸ ਤਰ੍ਹਾਂ ਹੁਣ ਆਪੋਜੀਸ਼ਨ ਪਾਰਟੀਆਂ ਸਮੇਤ ਰਾਹੁਲ ਗਾਂਧੀ ਆ ਤੇ ਖੜਗੇ ਸਾਹਿਬ, ਜਿਵੇਂ ਉਹਨਾਂ ਨੇ ਚਿੱਠੀ ਲਿਖੀ ਹੈ, ਜਿਸ ਤਰ੍ਹਾਂ ਉਹਨਾਂ ਨੇ ਸੈਸ਼ਨ ਬਣਾਉਣ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਹੁਣ ਸ਼ਿਮਲਾ ਸਮਝੌਤੇ ਦੀ ਗੱਲ ਕਿ ਤਾਂ ਅਸੀਂ ਤਾਂ ਉੱਥੇ ਤਾਂ ਇਹ ਗੱਲ ਕੀਤੀ ਸੀ, ਉਹ ਤਾਂ ਰੱਦ ਹੀ ਹੋ ਗਿਆ, ਹੁਣ ਤਾਂ ਵਿਚੋਲਗੀ ਕਰਨੀ ਪੈ ਰਹੀ ਹੈ ਜਾਂ ਕਰਨ ਨੂੰ ਤਿਆਰ ਹੋਏ ਫਿਰਦੇ ਨੇ ਲੋਕ। ਤੇ ਕੀ ਮਜਬੂਰੀ ਹੋ ਗਈ? ਜੇ ਭਾਰਤ ਜਿੱਤ ਰਿਹਾ ਸੀ ਤੇ ਇੱਕਦਮ ਸੀਜ਼ ਫਾਇਰ ਕਿਉਂ ਕਰਨਾ ਪੈ ਗਿਆ? ਇੱਕ ਸਵਾਲ ਹੋਰ ਵੀ ਉੱਠਦਾ ਮੋਦੀ ਸਾਹਿਬ ਤੇ ਕਿ ਪਾਕਿਸਤਾਨ ਜਦੋਂ ਗੱਲ ਕਰਦਾ ਤੇ ਉਹਦੇ ਨਾਲ ਕਈ ਦੇਸ਼ ਖੜ੍ਹੇ ਨਜ਼ਰ ਆਏ। ਚੀਨ ਨੇ ਤਾਂ ਸਪਸ਼ਟ ਕਰਤਾ ਕਿ ਮੈਂ ਪਾਕਿਸਤਾਨ ਦੇ ਨਾਲ ਹਾਂ, ਤੇ ਤੁਰਕੀ ਦਾ, ਅਜ਼ਰਬਾਈਜਾਨ ਦਾ, ਚੀਨ ਦਾ, ਸਾਊਦੀ ਅਰਬ ਦਾ ਇਹ ਧੰਨਵਾਦ ਕਰਦੇ ਮੈਂ ਸੁਣਿਆ ਸ਼ਾਹਬਾਜ਼ ਸ਼ਰੀਫ ਨੂੰ। ਤੇ ਭਾਰਤ ਦੇ ਨਾ ਤਾਂ ਮੋਦੀ ਸਾਹਿਬ ਬੋਲੇ ਨੇ ਹਾਲੇ ਤੱਕ, ਨਾ ਹੀ ਬੋਲੇ ਨੇ ਅਮਿਤ ਸ਼ਾਹ। ਹਾਂ, ਇੱਕੋ ਜਿਹੜੇ DGMO lieutenant general Rajiv Ghai, vice admiral ANN Pramod ਤੇ ਏਅਰ ਮਾਰਸ਼ਲ ਅਵਧੇਸ਼ ਕੁਮਾਰ ਭਾਰਤੀ, ਉਹਨਾਂ ਨੇ ਆ ਮੇਰੇ ਵੀਡੀਓ ਬਣਾਉਣ ਤੋਂ ਕੁਝ ਟਾਈਮ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਅਸੀਂ 35 ਤੋਂ 40 ਜਵਾਨ ਮਾਰਤੇ ਪਾਕਿਸਤਾਨ ਦੇ 100 ਤੋਂ ਵੱਧ ਅੱਤਵਾਦੀ ਮਾਰਤੇ, ਇਹ ਸਾਰੀ ਗੱਲਾਂ ਚੱਲ ਰਹੀਆਂ ਨੇ। ਅੱਜ ਦੀ ਵੀਡੀਓ 'ਚ ਆਪਾਂ ਇਹਦੀ ਥੋੜ੍ਹਾ ਜਿਹਾ ਐਨਾਲਿਸਿਸ ਕਰਨਾ ਹੈ ਤੇ ਐਨਾਲਿਸਿਸ ਕਰਨ ਤੋਂ ਪਹਿਲਾਂ ਮੈਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਗੱਲ ਕਰੀਏ ਤੇ ਦੋ ਤਿੰਨ ਹਿੱਸੇ ਬਣਾ ਲਈਏ ਆਪਾਂ ਅੱਜ ਦੀ ਗੱਲਬਾਤ ਦੇ। ਇੱਕ ਤਾਂ ਜਿਹੜਾ ਮੈਂ ਸਵਾਲ ਕੀਤਾ ਹੈ, ਉਹ ਬਹੁਤ ਵੱਡਾ ਸਵਾਲ ਹੈ। ਉਹ ਲੋਕਾਂ ਨੂੰ ਅਸਲ ਆਪਦੇ ਆਪਦੇ ਦੇਸ਼ ਦੇ ਵਿੱਚ ਲੋਕਾਂ ਦੇ ਸਾਹਮਣੇ ਤਾਂ ਇਹੀ ਪ੍ਰੋਜੈਕਟ ਕਰਨਾ ਹੁੰਦਾ ਜਿਹੜੀਆਂ ਦੋਨੇ ਸਰਕਾਰਾਂ ਕਰ ਰਹੀਆਂ ਨੇ, ਪਰ ਉਹ ਵੀ ਇੱਕ ਜੰਗ ਹੈ। ਮੀਡੀਆ ਦੇ ਵਿੱਚ ਇੱਕ ਜੰਗ ਹੀ ਚੱਲ ਰਹੀ ਹੈ ਕਿਸਮ ਦੀ ਕਿ ਅਸੀਂ ਜਿੱਤੇ, ਅਸੀਂ ਜਿੱਤੇ। ਹਾਲਾਂਕਿ ਇਸ ਜੰਗ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਪਾਕਿਸਤਾਨ ਕਈ ਗੱਲਾਂ ਤੋਂ ਥੋੜ੍ਹਾ ਜਿਹਾ ਅੱਗੇ ਲੱਗ ਰਿਹਾ ਮੀਡੀਆ ਦੇ ਜੰਗ 'ਚ, ਝੂਠ ਬੋਲਣ 'ਚ ਕਹਿ ਲਓ, ਪ੍ਰਾਪੇਗੰਡੇ 'ਚ ਕਹਿ ਲਓ। ਦੇਖੋ ਤੁਸੀਂ, ਉੱਥੇ ਇਹ ਹੈ ਕਿ ਉਹਨਾਂ ਦੇ ਲੀਡਰ ਵੀ ਬੋਲ ਰਹੇ ਨੇ। ਸਾਡਾ ਕੋਈ ਲੀਡਰ, ਮੋਦੀ ਸਾਹਿਬ ਤਾਂ ਮੀਟਿੰਗਾਂ ਤਾਂ ਕਰ ਰਹੇ ਨੇ, ਉਹ ਤਾਂ ਆਲ ਪਾਰਟੀ ਮੀਟਿੰਗ 'ਚ ਵੀ ਨਹੀਂ ਆਏ, ਉਹ ਕਿਤੇ ਵੀ ਨਹੀਂ ਆਉਂਦੇ, ਨਾ ਉਹ ਬੋਲੇ ਨੇ, ਨਾ ਹੀ ਅਮਿਤ ਸ਼ਾਹ ਬੋਲੇ ਨੇ। ਉੱਧਰ ਉਹ ਸਾਰੇ ਬੋਲ ਰਹੇ ਨੇ, ਉਹਨਾਂ ਦਾ ਸਦਰ ਵੀ ਬੋਲਿਆ, ਉਹਨਾਂ ਦਾ ਪ੍ਰਧਾਨ ਮੰਤਰੀ ਵੀ ਬੋਲਿਆ ਤੇ ਉਹਨਾਂ ਨੇ ਫਿਰ ਜਿੰਨਾ ਜਿੰਨਾ ਉਹਨਾਂ ਨੇ ਧੰਨਵਾਦ ਤਾਂ ਟਰੰਪ ਦਾ ਵੀ ਕੀਤਾ, ਉਹਨਾਂ ਨੇ ਆਪਣੇ ਫੌਜੀਆਂ ਦਾ ਬਾਰੇ ਉਹਨਾਂ ਨੇ ਇਹ ਵੀ ਕਿਹਾ ਵੀ ਆਪਾਂ ਜਸ਼ਨ ਮਨਾਓ, ਆਪਣੀ ਜਿੱਤ ਹੋਈ ਹੈ। ਤੇ ਉੱਥੇ ਉਹਨਾਂ ਨੇ ਗਾਣੇ ਬਣਾ ਲਏ, ਉੱਥੇ ਫੁੱਲਾਂ ਦੀ ਵਰਖਾ ਫੌਜੀਆਂ ਤੇ ਕੀਤੀ ਜਾ ਰਹੀ ਹੈ। ਤਾਂ ਉੱਥੇ ਜਿਹੜੇ ਉਹਨਾਂ ਦੇ ਚੈਨਲ ਨੇ, ਉਹਨਾਂ ਦੇ ਜਿਹੜੇ ਵੱਡੇ ਵੱਡੇ ਸਲੋਗਨ ਜਿਹੜੇ ਜਾਂ ਸੋਸ਼ਲ ਮੀਡੀਆ ਥੰਬਨੇਲ ਲੱਗੇ ਨੇ, "ਭਾਰਤ ਕੋ ਮੂੰਹ ਤੋੜ ਜਵਾਬ", "ਭਾਰਤ ਮੀਡੀਆ ਕਿਆ ਖਬਰਾਂ ਝੂਠੀਆਂ", "ਭਾਰਤ ਨੇ ਗੋਡੇ ਟੇਕੇ", "ਪਾਕਿਸਤਾਨ ਜੀਤ ਗਿਆ, ਮੁਬਾਰਕਬਾਦ", ਇਸ ਤਰ੍ਹਾਂ ਦੀਆਂ ਗੱਲਾਂ, "ਪਾਕਿਸਤਾਨ ਕੇ ਲਈ ਫਖਰ ਕਾ ਮਕਾਮ ਹੈ ਇਹ", ਨਵਾਜ਼ ਸ਼ਰੀਫ ਦੀ ਭੂਮਿਕਾ, ਇਸ ਤਰ੍ਹਾਂ ਦੇ ਉੱਥੇ ਚੱਲ ਰਿਹਾ ਕੰਮ। ਤੇ ਭਾਰਤ ਦੇ ਵਿੱਚ ਚੱਲ ਤਾਂ ਰਿਹਾ ਹੈ, ਪਰ ਉਹਨਾਂ ਦੇ ਮੁਕਾਬਲੇ ਉਸ ਤਰ੍ਹਾਂ ਦੇ ਜਲੂਸ, ਉਸ ਤਰ੍ਹਾਂ ਦੇ ਭੰਗੜੇ, ਉਸ ਤਰ੍ਹਾਂ ਦੇ ਗਿੱਧੇ ਇਹ ਮੈਂ ਨਹੀਂ ਦੇਖੇ ਹਾਲੇ ਭਾਰਤ ਦੇ ਵਿੱਚ। ਨਾ ਹੀ ਭਾਰਤ ਦੇ ਪ੍ਰਧਾਨ ਮੰਤਰੀ ਹਾਲੇ ਤੱਕ ਬੋਲੇ ਨੇ ਜਿਵੇਂ ਉਹਨਾਂ ਦਾ ਪ੍ਰਧਾਨ ਮੰਤਰੀ ਬੋਲਿਆ, ਤੇ ਨਾ ਹੀ ਕੋਈ ਅਮਿਤ ਸ਼ਾਹ ਬੋਲਿਆ। ਹਾਂ, ਫੌਜ ਦੇ ਵਿੱਚੋਂ ਪਹਿਲਾਂ ਉਹ ਕਰਨਲ ਜਿਹੜੀ ਸੋਫੀਆ ਬੋਲਦੀ ਸੀ ਜਾਂ ਵਯੋਮਿਕਾ ਸਿੰਘ, ਤੇ ਅੱਜ ਜਿਹੜੇ DGMO ਬੋਲੇ ਨੇ, ਲੇਕਿਨ ਪੋਲੀਟੀਕਲ ਲੋਕ ਨਹੀਂ ਬੋਲ ਰਹੇ। ਹਾਂ, ਜਦੋਂ ਦੀ ਬਸ ਜੰਗਬੰਦੀ ਹੋਈ ਨੂੰ 25-30 ਘੰਟੇ ਹੀ ਹੋਏ ਨੇ ਹਾਲੇ, ਤੇ ਵਿਰੋਧੀ ਧਿਰਾਂ ਨੇ ਘੇਰ ਲਿਆ ਮੋਦੀ ਸਾਹਿਬ, ਔਰ ਘੇਰਿਆ ਵੀ ਇਸ ਤਰ੍ਹਾਂ ਕਿ ਤੁਸੀਂ ਜਿਹੜਾ ਹੈ ਪਾਲਿਸੀ ਮੈਟਰ ਤੇ ਇੰਟਰਨੈਸ਼ਨਲ ਜਿਹੜੀ ਪਾਲਿਸੀ ਹੈ ਸਾਡੀ, ਕੂਟਨੀਤਿਕ ਫੇਲਰ ਦੀ ਗੱਲ ਕਰਨ ਲੱਗੇ ਨੇ। ਪਹਿਲਾਂ ਮੈਂ ਦੱਸਦਾ ਕਿ ਭਾਰਤ ਵਾਲੇ ਵੀ ਲੱਗੇ ਹੋਏ ਨੇ, ਮੀਡੀਆ ਵਾਲੇ, ਪਾਕਿਸਤਾਨ ਝੁਕਿਆ, ਆਪਣੀਆਂ ਸ਼ਰਤਾਂ ਤੇ ਸੀਜ਼ ਫਾਇਰ ਕੀਤਾ, ਭਾਰਤ ਨੇ ਸਖਤੀ ਦਿਖਾਈ, ਪਾਕਿਸਤਾਨ ਨੂੰ ਸ਼ਾਂਤੀ ਦੀ ਗੱਲ ਕਰਨੀ ਪਈ, ਪਹਿਲਗਾਮ ਤੋਂ ਬਾਅਦ ਕੁਛ ਕਰ ਮਾਰਾ, ਕੋਈ ਅੱਤਵਾਦੀ ਨਹੀਂ ਬਚਾ, ਹਾਂਜੀ, ਇਸ ਤਰ੍ਹਾਂ ਦਾ ਇਹ ਜਿਹੜਾ ਕੁਝ ਚੱਲ ਰਿਹਾ ਹੈ। ਇੱਕ ਤਾਂ ਸਵਾਲ ਇਹ ਹੈ ਕਿ ਉਹ ਜੰਗਬੰਦੀ ਤਾਂ ਹੋ ਗਈ ਹੁਣ, ਇਹ ਵੱਖਰੀ ਗੱਲ ਹੈ, ਮਾੜੀ ਮੋਟੀ ਉਲੰਘਣਾ ਤਾਂ ਪਹਿਲਾਂ ਵੀ ਹੋ ਜਾਂਦੀ ਹੈ, LOC ਤੇ ਵੀ ਆਪਾਂ ਦੇਖਦੇ ਹਾਂ ਫਾਇਰਿੰਗ ਜਾਂ ਸ਼ੈਲਿੰਗ ਹੁੰਦੀ ਰਹਿੰਦੀ ਹੈ, ਉਹ ਤਾਂ ਹੁੰਦੀ ਹੈ। ਹੁਣ ਉਹ ਤਾਂ ਜੰਗਬੰਦੀ ਹੋ ਗਈ ਔਰ ਜੰਗਬੰਦੀ 'ਚ ਇੱਕ ਹੋਰ ਹੈ, ਲੋਕ ਖੁਸ਼ ਨੇ।
ਲੋਕਾਂ ਨੇ ਤਾਂ ਇਹ ਦੇਖਣਾ, ਖਾਸ ਤੌਰ ਤੇ ਸਰਹੱਦੀ ਏਰੀਆ ਦੇ ਲੋਕ ਪੂਰੇ ਖੁਸ਼ ਨੇ, ਚਾਹੇ ਇੱਧਰਲੇ ਨੇ ਚਾਹੇ ਉੱਧਰਲੇ ਨੇ, ਲੋਕ ਖੁਸ਼ ਨੇ। ਸਰਕਾਰਾਂ ਜੋ ਮਰਜ਼ੀ ਕਰਨ, ਉਹਨਾਂ ਨੂੰ ਪਤਾ ਹੈ ਲੋਕਾਂ ਨੂੰ ਵੀ ਇਹ ਤਾਂ ਅਸੀਂ ਦੁੱਖ ਤਾਂ ਅਸੀਂ ਝੱਲਣਾ ਨਾ, ਤਾਂ ਉਹ ਤਾਂ ਚੱਲ ਰਿਹਾ ਹੈ। ਲੇਕਿਨ ਨਾਲ ਦੀ ਨਾਲ ਇਹ ਗੱਲ ਵੀ ਮੰਨਣੀ ਪਏਗੀ ਕਿ ਮੀਡੀਆ ਵਾਰ ਨਹੀਂ ਖਤਮ ਹੋਈ, ਗੋਲਾਬਾਰੀ ਖਤਮ ਹੋ ਗਈ। ਜਿਹੜੇ ਆ ਡਰੋਨਸ ਇੱਕ ਦੂਜੇ ਦੇ ਛੱਡ ਰਹੇ ਸੀ, ਜਿਹੜੇ ਤੁਰਕੀ ਦੇ ਡਰੋਨ ਇੱਧਰ ਆ ਰਹੇ ਸੀ ਨਾ ਇੰਡੀਆ ਦੇ ਵਿੱਚ, ਉਹ ਤਾਂ ਹੋ ਗਏ ਬੰਦ। ਲੇਕਿਨ ਜੋ ਸ਼ਬਦਾਂ ਦੇ ਗੋਲੇ ਛੱਡ ਰਿਹਾ ਪਾਕਿਸਤਾਨ, ਜੋ ਇੱਧਰੋਂ ਜਵਾਬ ਦਿੱਤਾ ਜਾ ਰਿਹਾ ਹੈ, ਉਹ ਹਲੇ ਚੱਲ ਰਿਹਾ ਹੈ। ਇਹ ਮੀਡੀਆ ਵਾਰ ਕਦੋਂ ਖਤਮ ਹੋਈ ਹੈ ਜਾਂ ਹੋਣੀ ਹੈ, ਇਹ ਬਹੁਤ ਘੱਟ ਹੁੰਦਾ ਹੈ। ਲੇਕਿਨ ਇਹ ਜ਼ਰੂਰ ਹੈ ਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਝੂਠ ਤੂਫਾਨ ਬੋਲਿਆ ਜਾ ਰਿਹਾ ਹੈ। ਜੋ ਕੱਲ੍ਹ ਦੇ ਕਹਿ ਰਹੇ ਸੀ ਅਸੀਂ ਜੀ ਆਦਮਪੁਰ ਤਬਾਹ ਕਰਤਾ ਜੀ, ਅਸੀਂ ਬਰਨਾਲਾ, ਅਸੀਂ ਬਠਿੰਡਾ ਤਬਾਹ ਕਰਤਾ। ਕਿਹੜਾ ਤਬਾਹ? ਹੁਣ ਆਪਣੇ ਨੇੜੇ ਹੀ ਆਪਾਂ ਨੂੰ ਪਤਾ ਹੀ ਹੈ। ਲੇਕਿਨ ਆਪਣੇ ਲੋਕਾਂ ਨੂੰ ਇਹ ਦੱਸ ਕੇ ਤੇ ਲੋਕਾਂ 'ਚ ਆਪਦਾ ਪ੍ਰਚਾਰ ਕਰ ਰਹੇ ਨੇ। ਲੇਕਿਨ ਜਿਹੜਾ ਪ੍ਰਚਾਰ ਇੰਡੀਆ, ਕਿਉਂਕਿ ਲੋਕਤੰਤਰ ਉੱਥੇ ਉਸ ਤਰ੍ਹਾਂ ਦਾ ਲੋਕਤੰਤਰ ਨਹੀਂ ਨਾ। ਇੱਥੇ ਤਾਂ ਹੁਣ ਸਵਾਲ ਖੜ੍ਹੇ ਹੋ ਗਏ। ਪਹਿਲਾਂ ਤਾਂ ਸਵਾਲ ਖੜ੍ਹਾ ਕਰਤਾ ਜਿਹੜਾ ਟਰੰਪ ਨੇ, ਰਾਸ਼ਟਰਪਤੀ ਟਰੰਪ ਨੇ, ਪਤਾ ਨਹੀਂ ਕਿ ਕਿਸ ਤਰ੍ਹਾਂ ਦੀ ਨੇਚਰ ਹੈ। ਮੰਨ ਲਓ ਕਿ ਜੇ ਉਹਨਾਂ ਨੇ ਇਹ ਕਰਨੀ ਸੀ ਵੀ ਚਲੋ ਸਮਝੌਤਾ ਕਰਾ ਵੀ ਦਿੱਤਾ, ਲੱਗ ਰਿਹਾ ਸੀ ਵੀ ਦੋ ਚਲੋ ਨਿਊਕਲੀਅਰ ਪਾਵਰ ਨੇ ਔਰ ਦੂਜਾ ਵੀ ਆ ਵੀ ਚੱਲ ਚੀਨ ਉਹਦੇ ਨਾਲ ਖੜ੍ਹ ਗਿਆ ਕੱਲ੍ਹ ਨੂੰ ਕੋਈ, ਕਿਉਂਕਿ ਚੀਨ ਦਾ ਵੀ ਤਾਂ ਮੁਕਾਬਲਾ ਕਰਨਾ ਹੈ, ਤਾਂ ਚੀਨ ਬੜੇ ਸਿੱਧੇ ਤਰੀਕੇ ਨਾਲ ਹੀ ਜਿਹੜਾ ਸਾਥ ਦਿੱਤਾ। ਤੇ ਉੱਥੇ ਫਿਰ ਟਰੰਪ ਸਾਹਿਬ ਦਾ ਇਹ ਕਹਿਣਾ ਆਪਣੇ ਆਪ 'ਚ ਬੜਾ ਅਜੀਬ। ਜਦੋਂ ਮੈਂ ਪੜ੍ਹੀ ਨਾ ਉਹਨਾਂ ਦੇ, ਮੈਂ ਪ੍ਰੋਗਰਾਮ ਕਰ ਰਿਹਾ ਸੀ, ਲਾਈਵ ਚਰਚਾ ਕਰ ਰਿਹਾ ਸੀ, ਜਿਹਦੇ 'ਚ ਪਤਾ ਲੱਗਿਆ ਕਿ ਜੀ ਉਹਨਾਂ ਦਾ ਇੱਕ ਟਵੀਟ ਆ ਗਿਆ ਜਾਂ ਇੱਕ ਐਕਸ ਕਮੈਂਟ ਆ ਗਿਆ, "After a long night of talks mediated by the United States, I am pleased to announce that India and Pakistan have agreed to full and immediate ceasefire. Congratulations to both countries on using common sense and great intelligence. Thank you for your attention to this matter." ਇਹ ਹੈ ਜੀ, ਇਹਦੇ ਨਾਲ ਕਰਕੇ ਉਹਨਾਂ ਨੂੰ ਪਤਾ ਕਿ ਮੋਦੀ ਸਾਹਿਬ ਨੂੰ ਕਿੰਨਾ ਫਸਾਤਾ। ਹਲੇ ਇਹ ਤਾਂ ਗੱਲ ਚੱਲ ਹੀ ਰਹੀ ਸੀ, ਇਹਦਾ ਤਾਂ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ ਕਿ ਆਪਾਂ ਤਾਂ ਕਹਿੰਦੇ ਸੀ ਕਿ ਤੀਜਾ ਬੰਦਾ ਕੋਈ ਨਹੀਂ ਆਊਗਾ, ਤੀਜਾ ਦੇਸ਼ ਨਹੀਂ ਆਊਗਾ। ਇੰਦਰਾ ਗਾਂਧੀ ਦੇ ਜੋ 71 ਵਾਲੀ ਗੱਲ ਆਉਣੀ ਸ਼ੁਰੂ ਹੋ ਗਈ ਕਿ ਉਹਨਾਂ ਨੇ ਕਿਵੇਂ ਜਵਾਬ ਦਿੱਤਾ ਸੀ ਕਿ ਅਸੀਂ ਤੇ ਕੋਈ ਸਾਡੇ 'ਚ ਤੀਸਰਾ ਦੇਸ਼ ਦੀ ਅਸੀਂ ਗੱਲ, ਨਾਲ ਦੀ ਨਾਲ ਇੱਕ ਹੋਰ ਆ ਗਿਆ, ਕਹਿੰਦੇ ਜੀ ਕਸ਼ਮੀਰ ਤੇ ਵੀ ਅਸੀਂ ਜੇ ਕਹੋ ਤਾਂ ਗੱਲ ਕਰ ਰਹੇ ਹਾਂ। ਹੁਣ ਕਸ਼ਮੀਰ ਤੇ ਗੱਲ ਸ਼ੁਰੂ ਸੀ ਅੱਤਵਾਦ ਦੀ, ਖੜਨਾ ਤਾਂ ਅੱਤਵਾਦ ਨਾਲ ਸੀ ਕਿ ਅੱਤਵਾਦ ਅਸੀਂ ਖਤਮ ਕਰਨਾ ਹੈ। ਜਿਹੜੀ ਗੱਲ ਕਹਿ ਰਹੇ ਨੇ ਕਿ ਅਸੀਂ ਉਹ ਸ਼ਰਤ ਖਤਮ ਕੀਤੀ, ਉਹ ਤਾਂ ਕਸ਼ਮੀਰ ਤੇ ਆ ਗਏ। ਹੁਣ ਕਸ਼ਮੀਰ ਦੀ ਵੀ ਜਿਹੜੀ ਹੈ ਉਹਦਾ ਮੀਡੀਏਟਰ ਬਣਨ ਨੂੰ ਫਿਰਦੇ ਨੇ। ਤਾਂ ਇੱਥੇ ਆ ਕੇ ਜਿਹੜਾ ਹੈ ਮੋਦੀ ਸਾਹਿਬ ਦੀ ਪਾਲਿਸੀ ਤੇ ਵਿਰੋਧੀਆਂ ਨੇ ਸਵਾਲ ਚੱਕਣੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹੀ ਕਿਹਾ ਕਿ ਆਲ ਪਾਰਟੀ ਮੀਟਿੰਗ ਬੁਲਾਓ, ਕਾਂਗਰਸ ਕਹਿੰਦੀ। ਫਿਰ ਰਾਹੁਲ ਗਾਂਧੀ ਸਾਹਿਬ ਕਹਿੰਦੇ ਕਿ ਜੀ ਪਾਰਲੀਮੈਂਟ ਸੈਸ਼ਨ ਬੁਲਾਓ ਵਿਸ਼ੇਸ਼, ਆਪਾਂ ਗੱਲਬਾਤ ਕਰੀਏ, ਪਤਾ ਲੱਗੇ ਵੀ ਕੀ ਹੋਇਆ। ਜੇ ਤੁਸੀਂ ਸਾਰਾ ਕੁਝ ਆਲ ਪਾਰਟੀ ਮੀਟਿੰਗ ਬੁਲਾ ਕੇ ਸਾਨੂੰ ਨਾਲ ਲੈ ਸਕਦੇ ਹੋ, ਇਹ ਸਮਝੌਤਾ ਕਿਵੇਂ ਕੀਤਾ, ਕਿਹੜੀਆਂ ਸ਼ਰਤਾਂ ਤੇ ਕੀਤਾ, ਇਹ ਵੀ ਤਾਂ ਸਾਨੂੰ ਦੱਸੋ, ਤਾਂ ਗੱਲ ਤਾਂ ਹੈ। ਤੇ ਫਿਰ ਅਗਲਾ ਸਵਾਲ ਖੜਾ ਹੋ ਗਿਆ ਭਾਰਤ ਦੀ ਵਿਦੇਸ਼ ਨੀਤੀ ਤੇ ਵੀ ਸਾਡੇ ਨਾਲ ਕੋਈ ਵੀ ਨਹੀਂ। ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਤਾਂ ਜਿਹਨੂੰ ਅਸੀਂ ਜਨਮ ਦਿੱਤਾ ਹੈ ਬੰਗਲਾਦੇਸ਼, ਉਹ ਵੀ ਵਿਰੁੱਧ, ਜਿਹੜਾ ਹਿੰਦੂ ਰਾਸ਼ਟਰ ਹੈ ਨੇਪਾਲ ਵੀ ਵਿਰੁੱਧ, ਪਾਕਿਸਤਾਨ ਤਾਂ ਹੋਣਾ ਹੀ ਸੀ। ਸਾਡੇ ਖਿੱਤੇ 'ਚ ਕੋਈ ਸਾਡੇ ਨਾਲ ਹੀ ਨਹੀਂ ਹੈ। ਰੂਸ ਨੇ ਉਸ ਤਰ੍ਹਾਂ ਤਾਂ ਨਹੀਂ ਖੜਿਆ, ਹਥਿਆਰ ਵੇਚਤੇ ਤਾਂ ਚੰਗੀ ਗੱਲ ਹੈ, ਜਿਵੇਂ ਚੀਨ ਨੇ ਕਿਹਾ ਉਸ ਪਾਕਿਸਤਾਨ ਦੇ ਨਾਲ ਖੜਿਆ, ਤਾਂ ਇਹ ਸਵਾਲ ਖੜੇ ਕਰਤੇ ਹੁਣ। ਨਹੀਂ, ਸਾਡੇ ਜਿਹੜੇ ਵਿਰੋਧੀ ਪਾਰਟੀਆਂ ਉੱਠ ਖੜੀਆਂ, ਕਹਿੰਦੇ ਦੱਸੋ ਜੀ ਇਹ ਕੀ ਹੈ ਤੁਹਾਡੀ ਤੇ ਗੱਲ ਕੀ ਹੈ? ਇਹ ਟਰੰਪ ਸਾਹਿਬ ਕਰਕੇ ਤੁਹਾਡੇ ਜਿਹੜਾ ਪਿਆਰਾ ਮਿੱਤਰ ਤੁਹਾਡੇ ਨਾਲ ਹੈ, ਕਿਹਦੇ ਨਾਲ ਹੈ? ਉਹ ਭਾਈ ਉਹ ਕਿਸੇ ਨਾਲ ਨਹੀਂ, ਉਹ ਤਾਂ ਵਪਾਰੀ ਬੰਦਾ, ਤਾਂ ਵਪਾਰ ਨਾਲ ਹੈ। ਉਹਨੇ ਕੀ ਲੈਣਾ ਹੈ ਮੋਦੀ ਸਾਹਿਬ ਤੋਂ? ਤਾਂ ਵਪਾਰ ਦੇਖਣਾ, ਤਾਂ ਪੈਸਾ ਦੇਖਣਾ। ਚਲੋ ਖੈਰ, ਹੁਣ ਇਸ ਹਾਲਾਤ ਦੇ ਵਿੱਚ ਤੇ ਉਹ ਭਾਰਤ ਜਿਹੜਾ ਹੈ, ਪਰ ਕਈ ਗੱਲਾਂ ਨੇ ਕਿ ਮੋਦੀ ਸਾਹਿਬ ਦੀ ਚੁੱਪ ਬਹੁਤ ਸਵਾਲ ਖੜੇ ਕਰਦੀ ਹੈ ਵੀ ਇੱਕ ਅੱਖਰ ਨਹੀਂ ਬੋਲੇ, ਕਿਸੇ ਆਲ ਪਾਰਟੀ ਮੀਟਿੰਗ 'ਚ ਨਹੀਂ ਗਏ, ਮੀਟਿੰਗਾਂ ਅਦਰਵਾਈਜ਼ ਕਰਦੇ ਰਹੇ, ਤੇ ਉਹਨਾਂ ਦੀ ਕੀ, ਲੋਕ ਤਾਂ ਹੁਣ ਪੁੱਛਣਗੇ ਵੀ ਆਖਰ ਮਜਬੂਰੀ ਕੀ ਰਹੀ, ਵੀ ਕਿਉਂ ਇੱਕੋ ਦਮ, ਜੇ ਅਸੀਂ ਜਿੱਤ ਰਹੇ ਸੀ ਤਾਂ ਫਿਰ ਸਾਡੀ ਕੀ ਮਜਬੂਰੀ ਸੀ ਕਿ ਸਾਨੂੰ ਇੱਕੋ ਦਮ ਮੰਨਣਾ ਪਿਆ? ਕਿਹੜਾ ਪ੍ਰੈਸ਼ਰ ਪਾਇਆ ਗਿਆ ਭਾਰਤ ਤੇ ਜਾਂ ਕਿਹੜੀਆਂ ਸ਼ਰਤਾਂ ਤੇ ਇਹ ਸੀਜ਼ ਹੋਇਆ ਤੇ ਇਹ ਜੰਗਬੰਦੀ ਦਾ ਐਲਾਨ ਹੋਇਆ? ਕੋਈ ਸ਼ਰਤ ਤਾਂ ਹੋਊਗੀ। ਕੱਲ੍ਹ ਨੂੰ ਮੀਟਿੰਗ ਹੋਣੀ ਹੈ ਜਿਹੜੀ ਹੈ DGMO ਦੀ, ਉਹਨਾਂ ਦਾ DGMO ਤੇ ਇੱਧਰਲਾ DGMO ਦੋਨੇ ਜਿਹੜੇ ਨੇ ਉਹ ਕੱਲ੍ਹ 12 ਵਜੇ ਮਿਲਣਗੇ। ਸ਼ਰਤਾਂ ਇਹ ਵੀ ਪਤਾ ਲੱਗੂਗਾ ਕਿ ਜਿਹੜੀ 1960 ਵਾਲੀ ਜਲ ਸੰਧੀ ਜਿਹੜੀ ਮੁਲਤਵੀ ਕੀਤੀ ਹੈ, ਉਹਦੇ ਬਾਰੇ ਕੀ ਸਟੈਂਡ ਰਹੂਗਾ ਭਾਰਤ ਦਾ, ਸ਼ਿਮਲਾ ਸਮਝੌਤਾ ਜਿਹੜਾ ਉਹਨਾਂ ਨੇ ਕੀਤਾ ਉਹਦੇ ਬਾਰੇ ਕੀ ਸਟੈਂਡ ਰਹੂ, ਸਾਰੀਆਂ ਗੱਲਾਂ ਹੋਣੀਆਂ ਨੇ। ਲੇਕਿਨ ਇੱਕ ਗੱਲ ਬਿਲਕੁਲ ਸਹੀ ਹੈ ਕਿ ਜਿਹੜੀ ਇਸ ਹਾਲਾਤ 'ਚ ਜਿਸ ਤਰ੍ਹਾਂ ਜੰਗਬੰਦੀ ਹੋਈ ਹੈ ਜਾਂ ਜਿਸ ਤਰੀਕੇ ਨਾਲ ਟਰੰਪ ਨੇ ਪਬਲਿਕਲੀ ਸਭ ਤੋਂ ਪਹਿਲਾਂ ਕ੍ਰੈਡਿਟ ਲਿਆ ਹੈ, ਉਹ ਤੋਂ ਇੰਡੀਆ ਖੁਸ਼ ਨਹੀਂ, ਉਹ ਤੋਂ ਮੋਦੀ ਸਾਹਿਬ ਖੁਸ਼ ਨਹੀਂ, ਕਿਉਂਕਿ ਮੋਦੀ ਸਾਹਿਬ ਇਸ ਮਾਮਲੇ ਦੇ ਵਿੱਚ ਲੱਗਦਾ ਕਿ ਡਿਫੈਂਸਿਵ ਹੋ ਗਏ, ਵਿਰੋਧੀ ਧਿਰਾਂ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਊਗਾ। ਲੱਭ ਰਹੇ ਹੋਣਗੇ ਜਵਾਬ, ਜਦੋਂ ਬੋਲਣਗੇ ਤਾਂ ਫਿਰ ਉਹ ਕੋਈ ਨਾ ਕੋਈ ਜਵਾਬ ਲੱਭ ਹੀ ਲੈਂਦੇ ਹੁੰਦੇ ਨੇ। ਪਰ ਹਾਲ ਦੀ ਘੜੀ ਜਿਹੜੀ ਹੈ ਆਪੋਜੀਸ਼ਨ ਭਾਰੂ ਹੋ ਰਹੀ ਹੈ ਔਰ ਇਹ ਵੀ ਦੇਖਿਆ ਜਾ ਰਿਹਾ, ਹਾਂ ਉਹ ਹੁਣ ਇੰਨਾ ਜ਼ਰੂਰ ਕੀਤਾ ਜਾ ਰਿਹਾ ਕਿ ਅਸੀਂ ਉਹਨਾਂ ਦਾ ਬੜਾ ਨੁਕਸਾਨ ਕੀਤਾ। ਅੱਜ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਆ ਹੁਣ ਪ੍ਰੈਸ ਕਰਕੇ ਹਟੇ ਨੇ DGMO lieutenant general Rajiv Ghai ਤੇ ਨਾਲ ਉਹਨਾਂ ਦੇ ਵਾਈਸ ਐਡਮਿਰਲ ਸੀ ਪ੍ਰਮੋਦ ਸਾਹਿਬ, ਏਅਰ ਮਾਰਸ਼ਲ ਅਵਧੇਸ਼ ਕੁਮਾਰ ਭਾਰਤੀ ਸੀ। ਆਪਦੀ ਆਪਦੀ ਗੱਲ ਸਭ ਨੇ ਰੱਖੀ ਔਰ ਬਿਲਕੁਲ ਸਟੀਕ ਜਿਹੜੇ ਨਿਸ਼ਾਨੇ ਲੱਗੇ ਅੱਤਵਾਦੀਆਂ ਦੇ ਜਿਹੜੇ ਸੈਂਟਰ ਸੀ, ਚਾਹੇ ਬਹਾਵਲਪੁਰ ਸੀ, ਚਾਹੇ ਮੁਰੀਦਕੇ ਸੀ, ਉਹ ਸਾਰੀ ਇਕੱਲੀ ਇਕੱਲੀ ਗੱਲ ਦੱਸੀ ਉਹਨਾਂ ਨੇ। ਯਾਨੀ ਇਹ ਦੱਸਣ ਦੀ ਕੋਸ਼ਿਸ਼ ਕੀਤੀ, ਇਹ 'ਚ ਕੋਈ ਸ਼ੱਕ ਵੀ ਨਹੀਂ ਹੈ। ਯਾਨੀ ਪਹਿਲਾ ਜਿਹੜਾ ਇਹਨਾਂ ਦਾ ਅਟੈਕ ਹੈ 9 ਸੈਂਟਰ ਵਾਲਾ ਤਾਂ ਬਿਲਕੁਲ ਠੀਕ ਸੀ। ਉਦੋਂ ਬਾਅਦ ਕੀ ਨੁਕਸਾਨ ਹੋਇਆ ਇਹ ਤਾਂ ਇਹਨਾਂ ਨੇ ਦੱਸਿਆ, ਕਹਿੰਦੇ 35-40 ਬੰਦੇ ਅਸੀਂ ਉਹਨਾਂ ਦੇ ਫੌਜ ਦੇ ਮਾਰਤੇ, ਉਹਨਾਂ ਨੇ ਵੀ ਕਾਫੀ ਬੰਦਿਆਂ ਦਾ ਨੁਕਸਾਨ ਕੀਤਾ LOC ਤੇ, ਪੁੰਛ ਦੇ ਵਿੱਚ, ਰਜੌਰੀ ਦੇ ਵਿੱਚ। ਇਹ ਤਾਂ ਕਹਿੰਦੇ ਨੇ ਜੀ LOC ਤੇ ਪੰਜ ਜਵਾਨ ਹੀ ਸ਼ਹੀਦ ਹੋਏ ਨੇ, ਜਿਹੜੇ ਭਾਰਤ ਕਹਿ ਰਿਹਾ, ਜੋ ਵੀ ਹੈ। ਇਹ ਹੁਣ ਸਾਰਾ ਕੁਝ ਐਨਾਲਿਸਿਸ ਤਾਂ ਕਰਨਾ ਹੈ, ਲੋਕਤੰਤਰ ਹੈ, ਲੋਕ ਤਾਂ ਸਵਾਲ ਕਰਨਗੇ, ਪੁੱਛਣਗੇ, ਤੇ ਲੋਕ ਇਹ ਵੀ ਪੁੱਛਣਗੇ ਆਪਣੀ ਵਿਦੇਸ਼ ਨੀਤੀ ਕਿੱਥੇ ਖੜ੍ਹੀ ਹੈ। ਲੋਕ ਇਹ ਵੀ ਪੁੱਛਣਗੇ ਵੀ ਚੀਨ ਜਿੰਨਾ ਸਿੱਧੇ ਤਰੀਕੇ ਨਾਲ ਉਹਨਾਂ ਨਾਲ ਜਾ ਖੜ੍ਹਾ, ਆਪਣੇ ਨਾਲ ਕੌਣ ਖੜ੍ਹਾ। ਇਹ ਸਾਰੀਆਂ ਗੱਲਾਂ ਜਿਹੜੀਆਂ ਆਉਣ ਵਾਲੇ ਟਾਈਮ 'ਚ ਹੋਣਗੀਆਂ। ਪਰ ਇਹ ਸਾਰੇ ਦੇ ਬਾਵਜੂਦ ਜੋ ਮਰਜ਼ੀ ਸਵਾਲ ਉੱਠਣ ਤੇ ਉੱਠਣੇ ਵੀ ਚਾਹੀਦੇ ਨੇ, ਪਰ ਇੱਕ ਗੱਲ ਹੈ, ਲੋਕ ਬੜੇ ਖੁਸ਼ ਨੇ, ਆਮ ਲੋਕ ਖੁਸ਼ ਨੇ, ਸਰਹੱਦੀ ਏਰੀਏ ਦੇ ਲੋਕ ਜ਼ਿਆਦਾ ਖੁਸ਼ ਨੇ। ਉਹਨਾਂ ਦੀਆਂ ਸਮੱਸਿਆਵਾਂ ਨੂੰ ਕੌਣ ਸਮਝਦਾ? ਵੈਸੇ ਦੇਖਣ ਵਾਲੀ ਤਾਂ ਗੱਲ ਹੈ, ਕੀ ਉਹਨਾਂ ਨੂੰ ਪੈਕੇਜ ਦਿੱਤਾ ਜਾਂਦਾ, ਹੁਣ ਕਿੰਨਾ ਦਾ ਨੁਕਸਾਨ ਹੋ ਗਏ। ਉਮਰ ਅਬਦੁੱਲਾ ਬਿਲਕੁਲ ਠੀਕ ਕਹਿ ਰਹੇ ਸੀ ਜਦੋਂ ਜੰਮੂ ਪਹੁੰਚੇ ਸੀ, ਤੇ ਨਾਲ ਹੁਣ ਜਦੋਂ ਜੰਗਬੰਦੀ ਹੋਈ ਹੈ, ਕਹਿੰਦੇ ਸਾਨੂੰ ਜਿਹੜਾ ਸਾਡਾ ਨੁਕਸਾਨ ਆ ਦੱਸੋ, ਕੇਂਦਰ ਪੂਰਾ ਕਰੇ। ਬਿਲਕੁਲ ਕਰਨਾ ਚਾਹੀਦਾ। ਜਿਹੜੇ ਸਰਹੱਦੀ ਬਾਰਡਰ ਏਰੀਆ ਤੋਂ ਜਿਹੜੇ 532 ਕਿਲੋਮੀਟਰ ਆ ਪੰਜਾਬ ਦਾ, ਉਹਨਾਂ ਨੂੰ ਕੀ ਐਲਾਨ ਕਰਤਾ, ਦੱਸੋ ਤੁਸੀਂ ਕੀ ਕੀਤਾ? ਉਹ ਫਿਰੋਜ਼ਪੁਰ 'ਚ ਤਿੰਨ ਬੰਦੇ ਹਸਪਤਾਲ 'ਚ ਪਏ ਨੇ, ਜਿਨ੍ਹਾਂ ਦੇ ਡਿੱਗਿਆ ਸੀ ਡਰੋਨ ਦੇ ਟੁਕੜੇ ਗਿਰੇ ਸੀ ਮਿਜ਼ਾਈਲ ਦੇ, ਉਹਨਾਂ ਦੇ ਅੱਗ ਲੱਗੀ, ਉਹਨਾਂ ਦੀ ਕਾਰ ਖਰਾਬ ਹੋਈ, ਆਪ ਝੁਲਸੇ ਗਏ। ਕੀ ਦਿੱਤਾ ਤੁਸੀਂ? ਜਿਨ੍ਹਾਂ ਦੀਆਂ ਫਸਲਾਂ, ਜਿਨ੍ਹਾਂ ਦੇ ਡੰਗਰ ਵੱਛੇ ਛੱਡ ਕੇ ਇੱਧਰ ਨੂੰ ਆਏ ਨੇ, ਉਹਨਾਂ ਨੂੰ ਕੇਂਦਰ ਸਰਕਾਰ ਕੀ ਦੇ ਰਹੀ ਹੈ? ਲੋਕ ਤਾਂ ਪੁੱਛਣਗੇ। ਲੇਕਿਨ ਇਸ ਦੇ ਬਾਵਜੂਦ ਫਾਇਦੇ ਬੜੇ ਹੋਏ ਲੋਕਾਂ ਨੂੰ। ਵੈਸੇ ਜਿਹੜੇ ਵੱਡੇ ਵੱਡੇ ਸਟੋਰ ਸੀ ਨਾ, ਉਹਨਾਂ ਨੇ ਤਾਂ ਕਮਾਲ ਕਰਤੀ। ਜਿੰਨਾ ਵੀ ਪੁਰਾਣਾ ਸਟਾਕ ਪਿਆ ਸੀ ਬਿਸਕੁਟਾਂ ਦਾ, ਜਿਹੜਾ ਵੀ ਪਿਆ ਸੀ ਬ੍ਰੈਡਾਂ ਦਾ, ਦਾਲਾਂ, ਚੀਨੀ, ਸਭ ਖਤਮ ਕਰਤੀ। ਹੁਣ ਨਵਾਂ ਸਟਾਕ ਆਊਗਾ, ਉਹਨਾਂ ਨੂੰ ਤਾਂ ਫਾਇਦਾ ਹੀ ਹੋ ਗਿਆ। ਇਹ ਲੜਾਈ 'ਚ ਲੋਕ ਫਾਇਦਾ ਵੀ ਤਾਂ ਉਠਾਉਂਦੇ ਨੇ, ਤੁਹਾਨੂੰ ਦੱਸਿਆ, ਬੜੇ ਲੋਕਾਂ ਨੇ ਉਠਾਇਆ। ਅਲਟੀਮੇਟਲੀ ਫਾਇਦਾ ਤਾਂ ਫਿਰ ਕਾਰਪੋਰੇਟ ਨੂੰ ਹੀ ਹੋ ਗਿਆ ਇਸ ਗੱਲ ਦਾ। ਤੋ ਇਹ ਸਾਰੇ ਹਾਲਾਤ ਦੇ ਵਿੱਚ ਜੰਗਬੰਦੀ, ਸ਼ਾਂਤੀ, ਅਸੀਂ ਤਾਂ ਬਹੁਤ ਵਾਰ ਹਰ ਰੋਜ਼ ਹੀ ਕਹਿੰਦੇ ਹਾਂ। ਮੈਂ ਤਾਂ ਉਸ ਦਿਨ ਇਹ ਵੀ ਕਿਹਾ ਸੀ ਵੀ ਚਲੋ, ਇੱਕ ਦਿਨ ਪਹਿਲਾਂ ਕੇਸਗੜ੍ਹ ਸਾਹਿਬ ਅਰਦਾਸ ਕੀਤੀ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਸ਼ਾਂਤੀ ਦੀ ਅਰਦਾਸ, ਤੇ ਵੀ ਸ਼ਾਂਤੀ ਹੋਵੇ, ਤੇ ਸ਼ਾਂਤੀ ਹੋ ਗਈ ਤੇ ਚੰਗੀ ਗੱਲ ਹੈ, ਤੇ ਅਰਦਾਸ ਸੁਣੀ ਗਈ ਲੱਗਦੀ ਹੈ। ਤੋ ਇਸ ਤਰ੍ਹਾਂ ਅਸੀਂ ਤਾਂ ਸਾਰੇ ਸ਼ਾਂਤੀ ਦੀ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਵੀ ਸ਼ਾਂਤੀ ਰਹੇ ਦੇਸ਼ਾਂ 'ਚ। ਹਾਂ, ਜਿਹੜੇ ਸਵਾਲ ਉੱਠੇ ਨੇ, ਇਹਨਾਂ ਦੇ ਜਵਾਬ ਤਾਂ ਹੁਣ ਦੇਣੇ ਚਾਹੀਦੇ ਨੇ ਮੋਦੀ ਸਾਹਿਬ ਨੂੰ। ਜਵਾਬ ਦਿਓ ਤੁਸੀਂ। ਲੋਕ ਤਾਂ ਹੁਣ ਇਹ ਵੀ ਕਹਿੰਦੇ ਨੇ ਕਿ ਜੇ 26 ਬੰਦੇ ਗਏ, ਠੀਕ ਹੈ, ਬਹੁਤ ਗਲਤ ਗੱਲ ਹੋਈ ਸੀ, ਲੇਕਿਨ ਚਿੱਟੀ ਸਿੰਘਪੁਰਾ 'ਚ ਵੀ ਹੋਈ ਸੀ, ਉਦੋਂ ਕਿੰਨਾ ਕੁ ਹੋਇਆ? ਤਾਜ ਦੇ ਵਿੱਚ ਇੰਨੇ ਬੰਦੇ ਗਏ ਸੀ, ਉਦੋਂ ਕੀ? ਇਹਦੇ ਪਿੱਛੇ ਕੀ ਕਾਰਨ ਹੈ? ਕਿਉਂ ਹੁਣ ਇੱਕੋ ਦਮ ਐਕਸ਼ਨ ਲਿਆ? ਸਾਰੇ ਸਵਾਲਾਂ ਦੇ ਜਵਾਬ ਲੋਕਤੰਤਰ 'ਚ ਲੋਕ ਮੰਗਦੇ ਹੁੰਦੇ ਨੇ, ਉਹ ਮੰਗੇ ਜਾ ਰਹੇ ਨੇ। ਔਰ ਵਿਰੋਧੀ ਧਿਰ ਨੇ ਹੁਣ ਤਾਂ ਜਿਹੜਾ ਸੈਸ਼ਨ ਮੰਗਿਆ, ਦੇਖੋ ਉਹਨਾਂ ਦੀ ਮੰਗ ਪੂਰੀ ਹੁੰਦੀ ਹੈ ਕਿ ਨਹੀਂ, ਲੇਕਿਨ ਮੀਡੀਆ 'ਚ ਤਾਂ ਰਾਹੁਲ ਗਾਂਧੀ ਨੇ ਆ ਕੇ ਆਪਣੀ ਗੱਲ ਕਰਨੀ ਸ਼ੁਰੂ ਕਰਤੀ। ਹੁਣ ਆਉਂਦੇ ਦਿਨਾਂ 'ਚ ਬਹੁਤ ਕੁਝ ਹੋਊਗਾ, ਲੇਕਿਨ ਅਸੀਂ ਤਾਂ ਜਿੱਥੋਂ ਗੱਲ ਸ਼ੁਰੂ ਕੀਤੀ ਉੱਥੇ ਗੱਲ ਖਤਮ ਕਰ ਦਈਏ ਵੀ ਇਹ ਜੰਗਬੰਦੀ ਤਾਂ ਹੋ ਗਈ, ਜਿਹੜੀ ਮੀਡੀਆ 'ਚ ਮੀਡੀਆ ਵਾਰ ਚੱਲ ਰਹੀ ਹੈ, ਸੌਰੀ, ਜਿਹੜੀ ਮੀਡੀਆ ਵਾਰ ਚੱਲ ਰਹੀ ਹੈ, ਕੀ ਉਹ ਕਦੇ ਬੰਦ ਹੋਏਗੀ? ਸ਼ਾਇਦ ਨਹੀਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।